ਚਾਰ ਬੱਚੇ ਦੇ ਤੇ ਅੱਜ ਗਾਲ ਦਾਂਗੇ, ਮੁੜ ਕੇ ਬੱਚੇ ਦੇਣੋਂ ਹਟ ਜੂਗੀ। ਤੂੰ ਬੱਕਰੀ ਤੋਂ ਜਾਵੇਂਗਾ, ਦੁੱਧ ਪੀਣੋਂ ਗਿਆ। ਬਸ ਤੁਹਾਡੀ ਗੱਲ ਮੈਂ ਨਹੀਂ ਕਹਿੰਦਾ ਸਰਦਾਰੋ, ਨਾ ਕੋਈ ਜ਼ਿਮੀਂਦਾਰ ਮਾਰੂ ਮੇਰੇ ਡੰਡਾ।
ਚੱਕਣੀ ਹੈ।
ਨਾ ਨਾ, ਮੈਂ ਨਹੀਂ ਕਹਿੰਦਾ, ਮੈਂ ਗਲਤ ਗੱਲ ਨਹੀਂ ਕਹਿੰਦਾ ਕਿਸੇ ਨੂੰ।
ਹੋਰ ਨਹੀਂ ਨਹੀਂ, ਗਲਤ ਕਹਿਣੀ ਵੀ ਨਹੀਂ ਚਾਹੀਦੀ।
ਬਸ ਲਿੱਦ ਚੱਕੇ ਨਾ ਚੱਕੇ, ਘੋੜੀਆਂ ਦੇ ਵੀ ਸਰਦਾਰ ਨੇ, ਲਿੱਦ ਵਾਲੀ ਗੱਲ ਨਹੀਂ, ਘੋੜੀਆਂ ਦੇ ਸ਼ੌਂਕੀ ਘੋੜੇ ਰੱਖਦੇ ਨੇ।
ਦੁਨੀਆ ਤੇ ਨਹੀਂ।
ਹਰੇਕ ਦੇ ਬਾਅਦ ਦੀ ਗੱਲ ਨਹੀਂ ਘੋੜੀ ਰੱਖਣੀ ਹੈ।
ਦੁਨੀਆਦਾਰੀ ਹੈ, ਦੁਨੀਆਦਾਰੀ ਹੈ।
22,000 ਦੀ ਦੇ ਦਿਆਂਗੇ, ਜੇ ਕੋਈ ਹੈਗਾ ਤਾਂ ਮਾਰ ਦੇ।
ਅਰ ਗੱਲ ਮੈਨੂੰ ਹੁਣ ਕਹਿਣੀ ਪਊ, ਨੁਗਰੀ ਘੋੜੀ ਸ਼ਹਿਰ ਦੀ ਵੀ ਹਰੇਕ ਤੋਂ ਨਹੀਂ ਰਹਿੰਦੀ।
ਸਹੀ।
ਹਾਂ, ਹਰੇਕ ਤੋਂ ਨਹੀਂ ਰਹਿੰਦੀ ਸਰਦਾਰੋ,
ਅਸੀਂ ਅੱਗੇ ਅੱਗੇ ਵੀ।
ਇਹ ਹਰੇਕ ਦੇ ਵੱਸ ਦੀ ਵਿੱਦਿਆ ਨਹੀਂ। ਜਿਹੜਾ ਪੂਰਾ ਖੁਰਾਕ ਦੇਊ ਉਹ ਰੱਖੂਗਾ।
ਕਲਾ ਵਾਲਾ ਕਲਾ।
ਹਾਂ, ਆ ਬੰਦਾ ਸੀ ਹੈ, ਫਿਰ ਘਰੇ ਰਹੂਗੀ ਵਿਚਾਰੀ, ਨਹੀਂ ਫਿਰੀ ਜਾਊਗੀ।
ਉਹਦਾ ਹੋਰੂ ਹੈ ਨਾ, ਇਹ ਉਹ ਮਠਿਆਈ ਖਾਧੀ ਹੁੰਦੀ ਹੈ ਢਾਬਿਆਂ ਤੋਂ।
ਹਾਂ, ਮਠਿਆਈਆਂ ਖਾਧੀਆਂ ਨੇ ਬਾਈ, ਘੋੜੀ ਦੇ ਚੰਗ ਚੰਗੇਰੇ ਸਰਦਾਰਾਂ ਦੇ ਕੀਲਿਆਂ ਦੇ ਕੱਖ ਖਾਧੇ ਨੇ, ਗਰੀਬ ਦੇ ਕਿਵੇਂ ਰਹੂਗੀ ਘੋੜੀ? ਹਰੇਕ ਦੇ ਵੱਸ ਦੀ ਨਹੀਂ ਨੌਕਰੀ ਘੋੜੀ ਰੱਖਣੀ।
ਰੱਖ ਵੀ ਨਹੀਂ ਸਕਦਾ।
ਜਿਹੜੇ ਨੇ ਘੋੜੀਆਂ ਰੱਖ ਲਈਆਂ, ਜਿਹਦੇ ਘਰੇ ਘੋੜੀ ਆ ਉਹ ਸਰਦਾਰ ਹੈ,
ਸਹੀ ਹੈ ਗੱਲ।
ਸਰਦਾਰ ਹੈ ਘੋੜੀ ਵਾਲਾ। ਅੱਜ ਘੋੜੀ ਦਾ ਉਹੀ ਸਰਦਾਰੀ ਪਣੇ ਚ ਹੈ, ਹਰੇਕ ਦੇ ਵੱਸ ਦੀ ਨਹੀਂ ਹੈਗੀ ਘੋੜੀ ਰੱਖਣੀ।
200-400 ਦਾ ਛੋਲਗਾ ਲਿਆ ਕੇ ਕੌਣ ਪਾਉਂਦਾ ਅੱਜ ਕੱਲ੍ਹ? ਜਿਹੜਾ ਪਾਉਂਦਾ ਸ਼ੌਂਕੀ ਬੰਦਾ ਪਾਉਂਦਾ ਉਹ।
ਉਹ ਯਾਰ ਮੈਂ ਇੱਜੜ ਚ ਗਧੀ ਰੱਖੀ ਹੋਈ ਤੀ, ਮੈਂ ਤਾਂ ਗੱਲੇ ਮਾਚ ਦਾ ਮੇਰਾ ਸੌਦਾ ਨਾ ਹੀ ਹੋਵੇ ਚ, ਤੈਨੂੰ ਗੱਲਾਂ ਹੀ ਸੁਣਾਈ ਜਾਂਦਾ। ਉਹ ਗਧੀ ਜਦ ਅਸੀਂ ਡੇਰਾ ਲੱਦ ਕੇ ਬਾਹਰੋਂ ਖਾ ਕਮਾ ਕੇ ਆ ਜਾਂਦੇ, ਮੈਂ ਛੱਡ ਦਿੰਦਾ ਤੜ ਕੱਢ ਕੇ ਮੰਡੀ ਚ ਸੁੰਨੀ ਵੀ ਚਰੇ ਆਊਗੀ। ਉਹ ਮੇਰਾ ਪਾਲੀ ਕਹਿੰਦਾ ਇਹਨੂੰ ਢੇ ਨਾ ਲੈ ਜਾਣਾ। ਮੈਂ ਢੇ ਨਹੀਂ ਲੈ ਜਾਂਦੇ, ਫੜ ਕੇ ਪਹਿਲਾਂ ਲੈ ਗਏ ਜਿਹੜੀਆਂ ਲੈ ਗਏ। ਮੈਂ ਉਹਨੂੰ ਜਾਂਦੀ ਨੂੰ ਇੱਕ ਰੋਟੀ ਚਾਰਿਆ ਕਰਾਂ, ਇੱਕ ਹੱਥ ਨੇ ਆਉਂਦੀ ਨੂੰ ਰੋਟੀ ਚਾਰਿਆ ਕਰਾਂ, ਹੱਥ ਨੂੰ ਸਾਰੀ ਠਾਣ ਤੇ ਆਇਆ ਕਰੇ ਕੀਲੇ ਤੇ।
ਲਾਲਚ ਦੀ ਮਾਰੀ।
ਲਾਲਚ ਦੀ ਮਾਰੀ ਵੀ ਹੁਣ ਰੋਟੀ ਦਾ ਟਾਈਮ ਹੋ ਗਿਆ, ਰਾਜੂ ਰੋਟੀ ਚਾਰੂਗਾ। ਇਹ ਕਿਸੇ ਪਸ਼ੂ ਨੂੰ ਤੂੰ ਢੰਗ ਤੇ ਲਾ ਲੈ, ਤੇਰੇ ਘਰੇ ਆਊਗਾ।
ਸਹੀ ਹੈ ਨਾ। ਮੇਰੇ ਕੋਲ 7-8 ਨੇ ਜੋ ਛੱਡ ਦਿੰਦਾ ਮੈਂ, ਨਹੀਂ ਕਿਤੇ ਸੋਟੀ ਦੀ ਮਗਰ ਫਿਰਦੀਆਂ ਰਹਿੰਦੀਆਂ, ਕਿਤੇ ਸ਼ੌਂਕ ਦਾ ਗੇੜਾ ਦਿੰਦਾ।
ਹਾਂ, ਇਹ ਜਾਨਵਰ ਜਿਹੜਾ ਘੋੜੀ ਹੋਈ ਗਧੀ ਹੋਈ, ਇਹ ਰੋਟੀ ਤੇ ਦਾਣੇ ਤੇ ਲਾ ਲੈ, ਸਿੱਧੀਆਂ ਘਰੇ ਆਉਣਗੀਆਂ, ਜਾਂਦੀਆਂ ਨਹੀਂ ਹੁੰਦੀਆਂ ਇਹ। ਹਾਂ, ਤੂੰ ਗਧੀ ਦਾ ਦੁੱਧ ਪੀ ਲਈ ਘੁੱਟ ਚੋ ਕੇ, ਸਾਰੀ ਉਮਰ ਤੇਰੇ ਮਾਤਾ ਮਸਾਣੀ ਨਹੀਂ ਲਿਕੜਦੀ, ਨਾ ਤੇਰੇ ਜਵਾਕ ਨੂੰ ਖਸਰਾ ਹੋਵੇ।
ਸਹੀ ਹੈ ਗੱਲ। ਹੂੰ ਹੂੰ ਸਹੀ ਹੈ,
ਪੱਕੀ ਗੱਲ ਹੈ ਇਹ।
ਸਹੀ
ਅਗਲਾ ਕਹਿੰਦਾ ਗਧੀ ਹੋਏ ਦਾ ਦੁੱਧ ਪੀਵਾਂਗੇ, ਗਧੀ ਦਾ ਦੁੱਧ ਤਾਂ ਬਹੁਤ 100 ਗੁਣੇ ਚੰਗਾ ਹੈ।
ਮਿਲਦਾ ਨਹੀਂ।
ਹਾਂ, ਘੋੜੀ ਥੱਲੇ 1.25 ਮਣ ਦੁੱਧ ਹੁੰਦਾ ਦੋਏ ਟਾਈਮ ਦਾ।
ਹੂੰ
ਜੇ ਅੱਖੜ ਰੱਖ ਕੇ ਕੋਈ ਦਿਖਾਵੇ ਤਾਂ ਚੋ ਵੀ ਸਕਦਾ ਹੈ। ਕਿਉਂ ਨਹੀਂ ਗਿਣਿਆ ਜਾਂਦਾ 1.25 ਮਣ ਦੁੱਧ? ਚਰਕ ਦਰਤੇ ਮਾਰੀ ਘੋੜੇ ਨੇ, ਭੱਜ ਕੇ ਇਧਰੋਂ ਜਾ ਕੇ ਇਧਰੋਂ ਜਾ ਕੇ ਫਿਰ ਚੇਪਾ ਮਾਰ ਲਿਆ ਆਪਦੀ ਮਾਂ ਥੱਲੇ। ਉਹ ਨਾਲ ਦੀ ਨਾਲ ਹਜਮ ਆਈ ਜਾਂਦਾ, ਘੋੜੀ ਦੇ ਥੱਲੇ ਕਣਾ ਰਹਿੰਦੀ ਨਹੀਂ, ਲਿਓਟੀ ਦਿਖਦੀ ਨਹੀਂ, ਪਰ ਘੋੜੀ 1.25 ਮਣ ਦੁੱਧ ਦੀ ਮਾਲਕਣੀ ਹੈ ਸਰਦਾਰ ਜੀ।
ਸਹੀ ਆ।
ਘੋੜੀ ਦਾ ਬੱਚਾ ਸਭ ਨੂੰ ਤਿਆਰ ਛੇਤੀ ਹੋਊ। ਇੱਧਰ ਨੂੰ ਭੱਜ ਕੇ ਫੇਰ ਆ ਗਿਆ, ਫੇਰ ਆਪਦੀ ਮਾਂ ਥੱਲੇ ਵੜ ਗਿਆ। ਕਿਉਂ ਅਮਰੀਕਾ, ਗੱਲ ਸੱਚੀ ਹੈ?
ਨਹੀਂ, ਗੱਲ ਸਹੀ ਆ। ਮੈਂ ਇਸ ਥੱਲੇ ਜਿਹੜਾ ਕਟਰੂ
ਤੂੰ ਮੈਂ ਇਹਦਾ ਇਕੱਠਾ ਦੁੱਧ ਚੰਗਾ ਦੀ ਕਟਰੂ ਮਰ ਜੂਗਾ, ਪਚਾ ਨਹੀਂ ਸਕਦਾ।
ਸੁੱਤਾ ਪਿਆ ਰਹੂ। ਬਛਰੂ ਚੁੰਗਲੇ ਗਾਂ ਦਾ ਤੜਾਫੇ ਮਾਰਦਾ ਆ, ਮੇਮਣਾ ਚੁੰਗਲੇ ਤੜਾਫੇ ਮਾਰਦਾ। ਕਟਰੂ ਨਾ ਮੈਂ ਮਾਰਦਾ ਨਹੀਂ, ਮੈਂ ਐਸਾ ਕਟਰੂ ਸੌਂ ਆ। ਇਹਦਾ ਦੁੱਧ ਹੀ ਪਤਾ ਨਹੀਂ, ਇਹ ਬੱਕਰੀ ਦਾ, ਗਾਂ ਦਾ, ਘੋੜੀ ਦਾ ਦੁੱਧ ਜੋ ਬੱਚੇ ਨੇ ਚੁੰਗਲੇ ਛਾਲਾਂ ਮਾਰਦਾ।
ਛਾਲਾਂ ਮਾਰਦਾ ਹੈ।
ਹੂੰ।
ਚੰਗਾ ਜੀ, ਸਤਿ ਸ੍ਰੀ ਅਕਾਲ, ਚੱਲਦੇ ਆ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਉਹ ਫਿਰ ਹੁਣ ਕੀ ਕਰਾਂ, ਲੋਕ ਛੇੜਦੇ ਨੇ। ਮੈਂ ਕਿਹਾ ਸੌਦੇ ਦਾ ਸਾਡੇ ਇਹਨਾਂ ਨੂੰ ਗੱਲਾਂ ਹੀ ਸੁਣਾਈ ਚੱਲ।
ਹਾਂ, ਗੱਲ ਸਹੀ ਹੈ।
ਹੈਂ,
ਚੱਲ ਵੀ ਠੀਕ ਹੈ ਰਾਜੂ।
ਦੋ ਰੋਟੀਆਂ ਨੂੰ ਫਿਰਦੇ ਆ ਯਾਰ, ਜੇ ਕੁਛ ਬਣ ਗਿਆ ਮੰਡੀ 'ਚ ਠੀਕ ਹੈ, ਨਹੀਂ ਗੱਲ ਸੁਣ ਮੇਰੀ, ਮੰਗਣਾ ਖਾਣਾ ਮਸੀਤੀ ਸੋਣਾ।
ਹੂੰ।
ਤੇਰੇ ਵਰਗੇ ਸਰਦਾਰ ਚੋਂ 10-10 ਰੁਪਏ ਹੱਥਾਂ ਨੂੰ ਇਕੱਠੀ ਕਰਕੇ ਲੈ ਜਾਣ ਕਿਰਾਏ ਜੋਗੇ।
ਉਹ ਬੇਫਿਕਰ ਰਹਿ ਯਾਰ ਤੂੰ ਰਾਜੂ, ਗੱਲ ਨਾ ਕਪੜੇ।
ਆਪਾਂ ਨੂੰ 10-10 ਨੂੰ ਜਵਾਬ ਕੋਈ ਵੀ ਨਹੀਂ ਦਿੰਦਾ। ਆਰ ਇੱਕ ਦੇਖਾ, ਚਲੋ ਚਲੋ ਨਾ ਸਮੁੰਦਰ ਭਰ ਜਾਂਦਾ, 10-10 ਨਾਲ ਮੈਨੂੰ ਦੇਸਾਂ ਦੇ ਬਣ ਜਾਣਗੇ।
ਨਹੀਂ ਨਹੀਂ, ਸਹੀ ਹੈ।
100-100 ਮੰਗਾਂਗੇ ਕੋਈ ਨਹੀਂ ਦਿੰਦਾ ਬਾਈ।
ਓਕੇ।
ਹਾਂ ਲਾਤੇ ਕੋਕੇ,
ਓਕੇ, ਲਾਤੇ ਕੋਕੇ।
ਹਾਂ ਦੇ ਤੇ ਹੋਕੇ, ਚੰਗਾ ਫਿਰ ਛੋਕੇ।
ਓਕੇ ਓਕੇ। ਹੂੰ, ਚੰਗਾ।